ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Amar Singh Chamkila ਦੇ ਕਤਲ ਕੇਸ ਦੀ ਜਾਂਚ ਕਰੇਗੀ NIA। Bhajpa ਨੇ ਚੁੱਕਿਆ ਕਤਲ ਕਾਂਡ ਦਾ ਮੁੱਦਾ। ਦੱਸ ਦਈਏ ਕਿ ਮਰਹੂਮ ਪੰਜਾਬੀ ਗਾਇਕ Amar Singh Chamkila ਦੇ ਕਤਲ ਦੀ ਜਾਂਚ ਕਰਾਉਣ ਦੀ ਫਿਰ ਤੋਂ ਦੁਬਾਰਾ ਮੰਗ ਉੱਠੀ ਹੈ। ਇਹ ਮੰਗ ਉਠਾਈ ਹੈ ਸਾਬਕਾ IAS ਅਧਿਕਾਰੀ ਅਤੇ BJP ਦੇ ਲੀਡਰ ਜਗਮੋਹਨ ਸਿੰਘ ਰਾਜੂ ਨੇ। ਉਸਨੇ ਭਗਵੰਤ ਮਾਨ ਨੂੰ ਚਿੱਠੀ ਲਿਖੀ ਹੈ। ਚਿੱਠੀ ਦੇ ਵਿੱਚ ਉਸਨੇ ਜ਼ਿਕਰ ਕੀਤਾ ਹੈ ਮਰਹੂਮ ਗਾਇਕ Amar Singh Chamkila ਅਤੇ ਉਹਨਾਂ ਦੀ ਧਰਮ ਪਤਨੀ ਅਮਰਜੋਤ ਦਾ। ਉਹਨਾਂ ਨੇ ਕਿਹਾ, ਕਤਲ ਹੋਇਆ ਹੈ, ਕਤਲ ਕਿਵੇਂ ਹੋਇਆ, ਇਹ ਸਾਰਾ ਉਸ ਸਮੇਂ ਦੀ ਸਰਕਾਰ ਅਤੇ ਉਸ ਸਮੇਂ ਦੇ ਮੁਲਾਜ਼ਮਾਂ ਨੂੰ ਪਤਾ ਸੀ, ਲੇਕਿਨ ਉਹ ਅਣਪਛਾਤੇ ਬੰਦੇ ਜਿਨ੍ਹਾਂ ਨੇ ਇਸ ਮਰਹੂਮ ਗਾਇਕ ਦਾ ਕਤਲ ਕੀਤਾ, ਜਿਨ੍ਹਾਂ ਨੇ ਇਸ ਮਰਹੂਮ ਗਾਇਕ ਨੂੰ ਗੋਲੀਆਂ ਮਾਰੀਆਂ, ਉਹਨਾਂ ਤੇ ਬਣਦੀ ਕਾਰਵਾਈ ਕਿਉਂ ਨਹੀਂ ਕੀਤੀ ਗਈ? ਜਗਮੋਹਨ ਰਾਜੂ ਨੇ ਕਿਹਾ ਕਿ ਜੇਕਰ ਸਿੱਧੂ ਮੂਸੇਵਾਲੇ ਦੇ ਕਤਲ ਕਾਂਡ ਦਾ ਜਿਹੜਾ ਮੁੱਦਾ ਹੈ ਲੋਕ ਸਭਾ ਦੇ ਵਿੱਚ ਚੁੱਕਿਆ ਜਾ ਸਕਦਾ ਹੈ ਰਾਜਾ ਵੜਿੰਗ ਦੇ ਦੁਆਰਾ, ਅਤੇ 5 ਲੱਖ ਤੋਂ ਜ਼ਿਆਦਾ ਦਾ ਇਨਾਮ ਵੀ ਰੱਖਿਆ ਜਾ ਸਕਦਾ ਹੈ ਜਿਨ੍ਹਾਂ ਨੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਸੀ, ਕੀ Amar Singh Chamkila ਦੇ ਕਤਲ ਕਰਨ ਵਾਲੇ, ਯਾਨੀ ਕਿ ਕਾਤਲਾਂ ਮੁਲਜ਼ਮਾਂ ਤੇ ਜਿਹੜਾ ਹੈ ਇਨਾਮ ਨਹੀਂ ਰੱਖਿਆ ਜਾ ਸਕਦਾ? ਉਹਨਾਂ ਨੇ ਭਗਵੰਤ ਮਾਨ ਨੂੰ ਚਿੱਠੀ ਲਿਖੀ। ਉਹਨਾਂ ਨੇ ਕਿਹਾ ਕਿ Amar Singh Chamkila ਛੋਟੀ ਜਾਤੀ ਦੇ ਨਾਲ, ਅਨੁਸੂਚਿਤ ਜਾਤੀ ਦੇ ਨਾਲ ਬਿਲੋਂਗ ਕਰਦੇ ਸੀ, ਇਸ ਲਈ ਉਸ ਨੂੰ ਪੰਜਾਬ ਦੇ ਵਿੱਚੋਂ ਜਸਟਿਸ ਜਾਂ ਨਿਆਂ ਨਹੀਂ ਮਿਲਿਆ। ਉਹਨਾਂ ਨੇ ਕਿਹਾ, ਮੈਂ ਗੁਹਾਰ ਲਗਾਉਂਦਾ ਹਾਂ ਦੇਸ਼ ਦੇ ਸੌਰੀ ਰਾਜ ਦੇ ਮੁੱਖ ਮੰਤਰੀ ਦੇ ਸਾਹਮਣੇ ਕਿ ਨਿਆਂ ਜਿਹੜਾ ਹੈ ਮਰਹੂਮ ਗਾਇਕ Amar Singh Chamkila, ਉਸ ਦੇ ਪਰਿਵਾਰ ਨੂੰ ਜਸਟਿਸ ਮਿਲਣਾ ਚਾਹੀਦਾ ਹੈ। ਕੀ ਪੰਜਾਬ ਦੇ ਵਿੱਚ ਨਿਆਂ ਉਹਨਾਂ ਲੋਕਾਂ ਨੂੰ ਮਿਲਦਾ ਹੈ ਜਿਹੜੇ ਲੋਕ ਸਰਮਾਏਦਾਰ ਨੇ ਜਾਂ ਜਿਹੜੇ ਲੋਕ ਵੱਡੀਆਂ ਜਾਤੀਆਂ ਦੇ ਨਾਲ ਬਿਲੋਂਗ ਕਰਦੇ ਨੇ? ਕੀ ਛੋਟੇ-ਮੋਟੇ ਲੋਕਾਂ ਜਾਂ ਗਾਇਕਾਂ ਨੂੰ ਇਸ ਤਰ੍ਹਾਂ ਮਾਰਿਆ ਜਾਏਗਾ, ਦੱਬਿਆ ਜਾਏਗਾ, ਉਹਨਾਂ ਦੀ ਆਵਾਜ਼ ਨੂੰ ਕੁਚਲਿਆ ਜਾਏਗਾ? ਭਾਰਤ ਦਾ ਸੰਵਿਧਾਨ ਸਾਰਿਆਂ ਵਾਸਤੇ ਲਾਗੂ ਹੁੰਦਾ ਹੈ। ਉਹਨਾਂ ਨੇ ਕਿਹਾ, ਮੈਂ ਇੱਕ ਵਾਰ ਫਿਰ ਮਰਹੂਮ ਗਾਇਕ ਚਮਕੀਲੇ, Amar Singh Chamkila ਦੇ ਕਤਲ ਦੀ ਜਾਂਚ ਕਰਾਉਣ ਦੀ NIA ਤੋਂ ਮੰਗ ਕਰਦਾ ਹਾਂ। ਇਹ ਡਿਊਟੀ ਬਣਦੀ ਹੈ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅਤੇ ਉਸ ਦੇ ਕੈਬਨਿਟ ਮਿਨਿਸਟਰਾਂ ਦੀ। ਜੇ ਇੱਥੇ ਮਾਮਲਾ ਸੁਲਝਦਾ ਹੋਇਆ ਨਜ਼ਰ ਨਾ ਆਇਆ ਤੇ ਮੈਂ ਇਸ ਦੀ ਜਿਹੜੀ ਮੰਗ ਹੈ ਉਹ ਸੈਂਟਰ ਸਰਕਾਰ ਦੇ ਸਾਹਮਣੇ ਰੱਖਾਂਗੇ। ਇਹ ਗੱਲ ਕਹੀ ਹੈ ਜਗਮੋਹਨ ਸਿੰਘ ਰਾਜੂ, ਜਿਹੜੇ ਸਾਬਕਾ ਇੱਕ ਪੁਲਿਸ ਅਧਿਕਾਰੀ ਵੀ ਨੇ ਅਤੇ ਹੁਣ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਨੇ ਅੰਮ੍ਰਿਤਸਰ ਤੋਂ। ਇੱਕ ਵਾਰ ਫਿਰ ਜਿਹੜਾ ਹੈ ਮੁੱਦਾ Amar Singh Chamkila ਦੀ ਮੌਤ ਵਾਲਾ ਸਿਆਸਤ ਫੜ ਚੁੱਕਿਆ ਹੈ ਪੂਰੇ ਪੰਜਾਬ ਦੇ ਵਿੱਚ। ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਭਗਵੰਤ ਮਾਨ, ਜਿਨ੍ਹਾਂ ਨੇ ਕਤਲ ਕੀਤਾ ਹੈ ਜਾਂ ਜਿਨ੍ਹਾਂ ਦੇ ਪਰਿਵਾਰ ਵਾਲਿਆਂ ਨੇ ਕਤਲ ਕੀਤਾ ਸੀ, ਕਿ ਉਹਨਾਂ ਤੇ ਕਾਰਵਾਈ ਹੋਵੇਗੀ ਜਾਂ ਨਹੀਂ? ਕੀ ਭਗਵੰਤ ਮਾਨ NIA ਨੂੰ ਇਹ ਮੁੱਦਾ ਸੌਂਪਣਗੇ ਮਰਹੂਮ ਗਾਇਕ Amar Singh Chamkila ਬਾਰੇ? ਧੰਨਵਾਦ।